ਤਾਂ ਕਿਸੇ ਤਰ੍ਹਾਂ ਦਾ ਕੋਈ ਕੰਮ ਜਿਹੜਾ ਉਹਨਾਂ ਪੈਸਿਆਂ ਤੋਂ ਡੇਰੇ ਦਾ ਨਹੀਂ ਹੋ ਸਕਿਆ। ਸੋ ਅਗਰ ਚੰਨੀ ਸਾਹਿਬ ਪੈਚ ਵਰਕ ਵਾਲੀ ਰਾਜਨੀਤੀ ਤੋਂ ਬਾਹਰ ਨਿਕਲੇ ਹੁੰਦੇ, ਤਾਂ ਮੇਰਾ ਖਿਆਲ ਹੈ ਕਿ ਮੁੱਖ ਮੰਤਰੀ ਰਹਿੰਦਿਆਂ ਭਾਵੇਂ 3 ਮਹੀਨੇ ਦਾ ਉਹਨਾਂ ਨੂੰ ਸਮਾਂ ਮਿਲਿਆ ਸੀ, ਕਰੀਬ 100 ਦਿਨ ਦਾ, ਤਾਂ ਉਹ ਪੰਜਾਬ ਦੇ ਲਈ ਬਹੁਤ ਕੁਝ ਕੀਤਾ ਜਾ ਸਕਦਾ ਸੀ। ਅਗਰ ਉਹਨਾਂ ਦੇ ਵਿੱਚ ਕੋਈ ਐਡਮਿਨਿਸਟ੍ਰੇਟਿਵ ਉਹ ਤਾਕਤ ਹੁੰਦੀ, ਤਾਂ ਜਿਹੜੇ ਲੋਕ ਉਸ ਵੇਲੇ ਉਹਨਾਂ ਦੇ ਨਾਲ ਬੈਠ ਕੇ ਉਹਨਾਂ ਨੂੰ ਕਹਿੰਦੇ ਸੀ "ਛੋਟਾ ਭਾਈ, ਛੋਟਾ ਭਾਈ", ਤਾਂ ਚੰਨੀ ਸਾਹਿਬ ਬੀਇੰਗ ਮੁੱਖ ਮੰਤਰੀ ਜਿਹੜੀ ਹੈ ਆਪਣੀ ਐਡਮਿਨਿਸਟ੍ਰੇਟਿਵ ਪਾਵਰ ਹੈ ਜਿਹੜੀ ਉਸ ਸਮੇਂ ਨਹੀਂ ਦਿਖਾ ਸਕੇ। ਔਰ ਅੱਜ ਜਿਹੜੀਆਂ ਇਹ ਗੱਲਾਂ ਕਰਨੀਆਂ, ਬੇਤੁਕੀਆਂ ਗੱਲਾਂ ਕਰਨੀਆਂ, ਔਰ ਮੈਂ ਤੁਹਾਡੀ ਜਾਣਕਾਰੀ ਲਈ ਇਹ ਦੱਸਣਾ ਚਾਹੁੰਦਾ ਕਿ ਜਿਸ ਸਾਲ ਮੈਂ ਚੰਨੀ ਸਾਹਿਬ ਨੂੰ ਰਿਕੁਐਸਟ ਕੀਤੀ ਸੀ 2022 'ਚ ਕਿ ਤੁਸੀਂ ਇੱਕ ਟ੍ਰੇਨ ਪੰਜਾਬ ਸਰਕਾਰ ਵੱਲੋਂ ਸੰਗਤਾਂ ਦੇ ਲਈ ਡੇਰੇ ਨੂੰ ਦੇ ਦਿਓ, ਤਾਂ ਉਸੇ ਸਾਲ 2022 'ਚ ਭਾਰਤੀ ਜਨਤਾ ਪਾਰਟੀ ਦੇ ਉਸ ਵੇਲੇ ਸਾਡੇ ਜਿਹੜੇ ਇੰਚਾਰਜ ਸੀਗੇ, ਸ਼ੇਖਾਵਤ ਸਾਹਿਬ ਮੰਤਰੀ ਸੀਗੇ, ਉਹਨਾਂ ਨੇ ਜਿਹੜੀ ਇੱਕ ਫ੍ਰੀ ਟ੍ਰੇਨ ਹੈ ਭਾਰਤੀ ਜਨਤਾ ਪਾਰਟੀ ਨੂੰ ਦੇ ਪੈਸੇ ਪੇ ਕੀਤੇ, 60 ਲੱਖ ਰੁਪਈਆ ਡਿਪਾਰਟਮੈਂਟ ਨੂੰ ਪੇ ਕੀਤਾ, ਤਾਂ ਇੱਕ ਟ੍ਰੇਨ ਹੈ ਜਿਹੜੀ ਫ੍ਰੀ ਉਹਨਾਂ ਸਾਲਾਂ ਦੇ ਵਿੱਚ ਗਈ। ਸਾਹਿਬ ਨੂੰ ਮੈਂ ਸਲਾਹ ਦੇਣਾ ਚਾਹੁੰਦਾ ਕਿ ਪੂਰੀ ਤਿਆਰੀ ਦੇ ਨਾਲ ਉਹਨਾਂ ਨੂੰ ਗੱਲ ਕਰਨੀ ਚਾਹੀਦੀ ਹੈ on the floor of the house, parliament, ਜਿੱਥੇ ਦੇਸ਼ ਦਾ ਕਾਨੂੰਨ ਬਣਦਾ ਹੈ, ਸੱਚ ਦੀ ਆਵਾਜ਼ ਉੱਥੇ ਚੁੱਕੀ ਜਾਂਦੀ ਹੈ, ਉੱਥੇ ਇਦਾਂ ਦਾ ਝੂਠਾ ਪ੍ਰਚਾਰ ਕਰਨਾ ਮੈਂ ਸਮਝਦਾ ਕਿ ਉਹਨਾਂ ਦੀ ਪਰਸਨੈਲਿਟੀ ਨੂੰ ਸ਼ੋਭਾ ਨਹੀਂ ਦਿੰਦਾ। ਔਰ ਖਾਸ ਕਰਕੇ ਬੀਇੰਗ ਇੱਕ ਆਪਣੇ ਆਪ ਨੂੰ ਦਲਿਤ ਲੀਡਰ ਪ੍ਰੈਜ਼ੈਂਟ ਕਰਦੇ ਆ, ਲੀਡਰ ਹੋਣ ਦੇ ਨਾਤੇ ਵੀ ਉਹਨਾਂ ਦੀ ਪਰਸਨੈਲਿਟੀ ਨੂੰ ਇਹ ਚੀਜ਼ਾਂ ਜਿਹੜੀਆਂ ਚੰਗੀਆਂ ਨਹੀਂ ਲੱਗਦੀਆਂ।
ਜਿਸ ਤਰ੍ਹਾਂ ਤੁਸੀਂ
ਬਾਦਲ ਨੇ ਇੱਕ ਸਵਾਲ ਕੀਤਾ ਸੀ ਕਿ 2002 ਤੋਂ 2007 ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀਗੇ, ਉਸ ਵੇਲੇ ਚੰਨੀ ਸਾਹਿਬ ਜਿਹੜੇ ਲੀਡਰ ਆਫ ਆਪੋਜੀਸ਼ਨ ਸੀਗੇ, ਵੱਡੀ ਜ਼ਿੰਮੇਵਾਰੀ ਸੀ। ਤੁਹਾਨੂੰ ਦੱਸੋ ਕਿ ਕੈਪਟਨ ਅਮਰਿੰਦਰ ਸਿੰਘ ਨੇ ਕੀ ਕੀਤਾ 5 ਸਾਲਾਂ ਦੇ ਵਿੱਚ? ਤਾਂ ਉਹਨਾਂ ਨੇ ਇਹ ਗੱਲ ਉੱਠ ਕੇ ਕਹੀ ਕਿ ਸਾਰੀ ਸਰਕਾਰ ਨੇ, ਸਾਡੀ ਸਰਕਾਰ ਨੇ ਜਿਹੜੇ ਪੰਜਾਬ ਦੇ ਵਿੱਚ ਪੈਚ ਵਰਕ ਲਗਾਏ। ਅਧੂਰੀ ਜਾਣਕਾਰੀ ਦੇ ਨਾਲ ਅਗਰ ਤੁਸੀਂ ਗੱਲ ਕਰੋਗੇ ਤਾਂ ਉਹਦਾ ਮੈਸੇਜ ਹੈ ਜਿਹੜਾ ਦੁਨੀਆ ਦੇ ਵਿੱਚ ਗਲਤ ਜਾਂਦਾ।